ਸਾਹਮਣੇ ਮੇਰੇ ਕੋਲ ਇੱਕ ਲੇਡੀ ਆਈ ਸੀ, ਉਹਨੂੰ ਜਿੱਥੇ ਏਰੀਆ 'ਚ ਬੈਠੀ ਹੋਈ ਸੀ ਨਾ, ਉੱਥੇ ਕੁਛ ਨਸ਼ੇੜੀ ਉਹਨੂੰ ਨਸ਼ੇ ਦੀ ਕੋਈ ਚੀਜ਼ ਦਿੰਦੇ ਸੀ ਔਰ ਉਹਨੂੰ ਯੂਜ਼ ਕਰਦੇ ਸੀ। ਹਾਲਾਤ ਉਹਦੇ ਇਹ ਬਣ ਚੁੱਕੇ ਸੀ ਵੀ ਜਦੋਂ ਹੀ ਕੋਈ ਵੀ ਮਰਦ ਉਹਦੇ ਨੇੜੇ ਆਉਂਦਾ ਤੇ ਉਹ ਆਪਣੇ ਕੱਪੜੇ ਆਪਣੇ ਆਪ ਹੀ ਉੱਪਰ ਚੱਕ ਦਿੰਦਾ ਸੀ।
ਓਏ ਹੋਏ ਹੋਏ।
ਮਤਲਬ ਕਈ ਵਾਰੀ ਤਾਂ ਇਦਾਂ ਦੇ ਹਾਲਾਤ ਆਉਂਦੇ ਆ ਸਾਹਮਣੇ। ਮੇਰੇ ਕੋਲ ਇੱਕ ਲੇਡੀ ਆਈ ਸੀ ਨੂਰਮਹਿਲ ਏਰੀਆ ਤੋਂ, ਅਸੀਂ ਉਹਨੂੰ ਲੈ ਕੇ ਆਏ। ਉਹਨੂੰ ਜਿੱਥੇ ਏਰੀਆ 'ਚ ਬੈਠੀ ਹੋਈ ਸੀ ਨਾ, ਉੱਥੇ ਕੁਛ ਨਸ਼ੇੜੀ ਉਹਨੂੰ ਨਸ਼ੇ ਦੀ ਕੋਈ ਚੀਜ਼ ਦਿੰਦੇ ਸੀ ਔਰ ਉਹਨੂੰ ਯੂਜ਼ ਕਰਦੇ ਸੀ, ਰਾਈਟ। ਹਾਲਾਤ ਉਹਦੇ ਇਹ ਬਣ ਚੁੱਕੇ ਸੀ ਵੀ ਜਦੋਂ ਹੀ ਕੋਈ ਵੀ ਮਰਦ ਉਹਦੇ ਨੇੜੇ ਆਉਂਦਾ ਤੇ ਉਹ ਆਪਣੇ ਕੱਪੜੇ ਆਪਣੇ ਆਪ ਹੀ ਉੱਪਰ ਚੱਕ ਦਿੰਦੇ ਸੀ।
ਓਏ ਹੋਏ ਹੋਏ।
ਮਤਲਬ ਉਹਨੂੰ ਇਹ ਲੱਗਦਾ ਸੀ ਬਈ ਮੇਰੇ ਨਾਲ ਇਹੀ ਕੁਝ ਹੋਣ ਵਾਲਾ, ਸਮਝ ਗਏ ਨਾ। ਤਾਂ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਦਿਲ ਨੂੰ ਦਹਿਲਾਉਣ ਵਾਲੀਆਂ ਹੁੰਦੀਆਂ, ਜਿਹੜੀਆਂ ਸੋਚ ਕੇ ਲੱਗਦਾ ਵਾ ਵੀ ਪਰਮਾਤਮਾ ਇਹ ਵੀ ਤੇਰੀ ਦੁਨੀਆ ਦੇ ਵਿੱਚ ਹੈਗਾ ਸਾਰਾ ਕੁਛ।
ਜਿਹੜੀਆਂ ਇਹ ਭੈਣਾਂ ਨੇ ਜਾਂ ਇਹ ਮਾਤਾਵਾਂ ਜਿਵੇਂ ਜਿਨ੍ਹਾਂ ਨਾਲ ਇਹ ਗਲਤ ਕੰਮ ਹੋ ਰਿਹਾ ਹੈ, ਜਿਹੜੇ ਇਸ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ, ਇੱਕ ਸਦਮੇ ਦੇ ਵਿੱਚ ਚਲੇ ਗਏ, ਕਾਰਨ ਕੀ ਹੁੰਦਾ ਮੈਮ?
ਹੂੰ ਹੂੰ
ਤੁਸੀਂ ਜੜ ਤਾਂ ਫੜੀ ਹੋਊਗੀ ਨਾ ਵੀ ਕੀ ਕਾਰਨ ਬਣ ਰਹੇ ਨੇ ਇਹ ਲੇਡੀਜ਼ ਇਸ ਹੱਦ ਤੱਕ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੀਆਂ ਨੇ ਜਾਂ ਇਸ ਹੱਦ ਤੱਕ ਮਜਬੂਰ ਹੋ ਜਾਂਦੀਆਂ ਨੇ, ਫਿਰ ਉਹਨਾਂ ਨੂੰ ਪਤਾ ਹੀ ਨਹੀਂ।
ਹੂੰ
ਜਿਵੇਂ ਤੁਸੀਂ ਦੱਸਿਆ ਕਿ ਉਹ ਭੈਣ ਜਿਹੜੀ ਸੀ ਉਹ ਜਦੋਂ ਕੋਈ ਮਰਦ ਕੋਲੇ ਆਉਂਦਾ ਸੀ ਆਪਣੇ ਕੱਪੜੇ ਚੱਕ ਲੈਂਦੇ ਸੀ ਵੀ ਮੇਰੇ ਨਾਲ ਹੁਣ ਆਹ ਚੀਜ਼ ਹੋਏਗੀ।
ਹੂੰ ਹੂੰ ਹੂੰ
ਕੀ ਹੁੰਦਾ ਹੈ, ਕੀ ਜੜ ਕੀ ਹੈ ਇਹਦੀ?
ਐਕਚੁਅਲ ਦੇ ਵਿੱਚ ਗੁਰਪ੍ਰੀਤ, ਅੱਜ ਕੱਲ੍ਹ ਨਾ ਮਤਲਬ ਇੱਕ ਚੀਜ਼ ਹੋ ਗਈ ਆ ਬਈ ਦੁੱਖ ਸੁੱਖ ਸਾਂਝੇ ਨਹੀਂ ਹੋ ਰਹੇ, ਕਿਸੇ ਕੋਲੇ ਦੂਜੇ ਲਈ ਟਾਈਮ ਹੀ ਨਹੀਂ ਹੈਗਾ।
ਲੈਕ ਆਫ ਕਮਿਊਨੀਕੇਸ਼ਨ।
ਠੀਕ ਆ, ਲੈਕ ਆਫ ਕਮਿਊਨੀਕੇਸ਼ਨ ਹੋ ਗਿਆ। ਔਰ ਅੱਜ ਕੱਲ੍ਹ ਆਪਾਂ ਇਹ ਵੀ ਕਹਿੰਦੇ ਹਾਂ ਵੀ ਦਿਲ ਆਪਣੇ ਯਾਰਾਂ ਦੋਸਤਾਂ ਨਾਲ ਖੋਲ੍ਹ ਲਓ, ਨਹੀਂ ਤਾਂ ਫਿਰ ਡਾਕਟਰ ਖੋਲ੍ਹਣਗੇ। ਠੀਕ ਆ, ਔਰ ਮੈਨੂੰ ਇਹ ਗੱਲ ਸਹੀ ਵੀ ਲੱਗਦੀ ਹੈ ਵੀ ਹਾਂਜੀ, ਵੀ ਆਪਣਾ ਦੁੱਖ ਸੁੱਖ ਪਹਿਲਾਂ ਕਿਸੇ ਨਾਲ ਕਰ ਲੈਣਾ ਚਾਹੀਦਾ। ਕਈ ਵਾਰੀ ਨਾ ਕੁਦਰਤ ਵੱਲੋਂ ਹੀ ਕੋਈ ਜ਼ਿੰਦਗੀ 'ਚ ਹਾਦਸਾ ਵਾਪਰ ਗਿਆ, ਮੰਨ ਲਓ ਉਹਨੂੰ ਹਲਕਾ ਫੁਲਕਾ ਡਿਪਰੈਸ਼ਨ ਹੋਇਆ, ਜਾਂ ਤਾਂ ਟਾਈਮ 'ਤੇ ਉਹਦਾ ਇਲਾਜ ਨਹੀਂ ਹੋਇਆ, ਜਾਂ ਉਹਨੂੰ ਕਿਸੇ ਨੇ ਬਿਮਾਰੀ ਨਹੀਂ ਸਮਝਿਆ, ਠੀਕ ਆ, ਉਹ ਆਪਣੇ ਆਪ ਹੀ ਲੜੀ ਗਈ, 2-4 ਮਹੀਨੇ ਪੁਰਾਣੀ ਗੱਲ ਹੋ ਗਈ, ਉਹਨੂੰ ਨੀਂਦ ਨਹੀਂ ਆ ਰਹੀ, ਪਰੇਸ਼ਾਨ ਆ।
ਹੂੰ
ਫਿਰ ਕਿਸੇ ਦਿਨ ਘਰ ਦਾ ਕੋਈ ਦਰਵਾਜ਼ਾ ਖੁੱਲ੍ਹਾ ਰਹਿ ਗਿਆ, ਠੀਕ ਆ, ਕਿਉਂਕਿ ਉਹਦੀ ਬਿਮਾਰੀ ਨੂੰ ਕੋਈ ਬਿਮਾਰੀ ਨਹੀਂ ਸਮਝ ਰਿਹਾ ਜਾਂ ਉਹ ਕਿਸੇ ਨੂੰ ਕਹਿ ਨਹੀਂ ਪਾ ਰਹੀ, ਫਿਰ ਉਹ ਘਰੋਂ ਬਾਹਰ ਨਿਕਲੀ।
ਹੂੰ
ਬਹੁਤ ਸਾਰੇ ਕੇਸਾਂ 'ਚ ਇੱਦਾਂ ਦਾ ਹੀ ਹੁੰਦਾ। ਔਰ ਜਿਹੜੇ ਇੱਦਾਂ ਦਿਮਾਗੀ ਤੌਰ 'ਤੇ ਪਰੇਸ਼ਾਨ ਲੋਕ ਹੁੰਦੇ, ਉਹਨਾਂ ਦੀ ਇੱਕ ਪ੍ਰੋਬਲਮ ਹੁੰਦੀ ਹੈ ਵੀ ਜਦੋਂ ਘਰੋਂ ਬਾਹਰ ਨਿਕਲਦੇ ਤੁਰਦੇ ਤਾਂ ਫਿਰ ਉਹ ਰੈਗੂਲਰ ਤੁਰੇ ਹੀ ਜਾਂਦੇ ਆ ਜਦੋਂ ਤੱਕ ਫੈਮਿਲੀ ਮੈਂਬਰ, ਮੰਨ ਲਓ ਅੱਜ ਮੈਨੂੰ ਪਤਾ ਲੱਗਿਆ ਬਈ ਇੱਕ ਲੁਧਿਆਣੇ ਦੇ ਫਲਾਣੇ ਏਰੀਏ ਦੇ ਵਿੱਚ ਇੱਕ ਲੇਡੀ ਹੈ, ਉਹਦੀ ਫੈਮਿਲੀ ਜਦ ਤੱਕ ਉਹਦੇ ਤੱਕ ਪਹੁੰਚੇਗੀ ਉਦੋਂ ਤੱਕ ਉਹ ਹੋਰ ਅੱਗੇ ਜਾ ਚੁੱਕਿਆ ਹੋਏਗਾ।
ਹੂੰ
ਠੀਕ ਹੈ। ਔਰ ਇਨ ਦਾ ਮੀਨ ਟਾਈਮ ਕੀ ਹੁੰਦਾ, ਕਈ ਵਾਰੀ ਕੋਈ ਸ਼ਰਾਰਤੀ ਕਿਸਮ ਦੇ ਬੰਦੇ, ਕੋਈ ਆਟੋ ਵਾਲਾ, ਕੋਈ ਟੈਂਪੂ ਵਾਲਾ, ਕਿਸੇ ਹੋਰ ਵਹੀਕਲ ਵਾਲਾ, ਉਹਨੂੰ ਲੱਗਿਆ ਵੀ ਆਲੇ ਦੁਆਲੇ ਕੋਈ ਨਹੀਂ ਹੈ, ਉਹਨੇ ਉਹਨੂੰ ਬਿਠਾਇਆ ਔਰ ਕਿਤੇ ਮਤਲਬ ਉਹਦੇ ਨਾਲ ਜੋ ਵੀ ਦਰਿੰਦਗੀ ਸੀ ਉਹਨੇ ਕੀਤੀ ਔਰ ਹੋਰ 8-10 ਕਿਲੋਮੀਟਰ ਅੱਗੇ ਕਿਤੇ ਛੱਡ ਦਿੱਤਾ, ਉਹ ਵੀ ਉਹਦਾ ਤੈਅ ਹੋ ਗਿਆ। ਫਿਰ ਉਹਨਾਂ ਦੇ ਘਰੇ ਵਾਪਸੀ ਦਾ ਜਿਹੜਾ ਰਸਤਾ ਨਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ।
ਜੇ ਮੈਂ ਤੁਹਾਨੂੰ ਹੁਣ ਇਹ ਸਵਾਲ ਕਰਾਂ ਕਿ ਮਾਂ ਬਣਨਾ ਕਿੰਨਾ ਕੁ ਔਖਾ ਹੈ?
ਜੀ।
ਮੈਨੂੰ ਲੱਗਦਾ ਔਰਤ ਬਣਨਾ ਬਹੁਤ ਔਖਾ। ਔਰਤ ਦੇ ਬਹੁਤ ਰੂਪ ਹੁੰਦੇ ਆ, ਸਮਝ ਗਏ? ਔਰਤ ਇੱਕ ਆਪਣੇ ਆਪ 'ਚ ਹੀ ਸ੍ਰਿਸ਼ਟੀ ਦੀ ਇੱਕ ਰਚਨਾ, ਜਿਹੜੀ ਇੱਕ ਆਦਮੀ ਨੂੰ ਜਨਮ ਦਿੰਦੀ ਹੈ।
ਹੂੰ ਹੂੰ
ਠੀਕ ਹੈ, ਮਤਲਬ ਬੜੇ ਸਾਰੇ ਅਸੀਂ ਕੇਸਾਂ 'ਚ ਦੇਖਦੇ ਹਾਂ, ਆਦਮੀ ਉਹਦੇ ਮੋਢੇ ਨਾਲ ਮੋਢਾ ਲਾ ਕੇ ਚੱਲਦਾ, ਕਈ ਵਾਰੀ ਉਹਨੂੰ ਡੋਮੀਨੇਟ ਕਰਦਾ, ਪਰ ਉਹ ਆਦਮੀ ਜਿਹਨੂੰ ਉਹਨੇ ਜਨਮ ਦਿੱਤਾ। ਗੱਲ ਨੂੰ ਸਮਝ ਰਹੇ? ਤਾਂ ਇੱਕ ਔਰਤ ਹੋਣ ਦੀਆਂ ਜ਼ਿੰਮੇਵਾਰੀਆਂ ਆਪਣੇ ਆਪ 'ਚ ਬਹੁਤ ਆ, ਜ਼ਿੰਮੇਵਾਰੀਆਂ ਬਹੁਤ ਆ, ਰਿਸਪੋਂਸੀਬਿਲਟੀਜ਼ ਬਹੁਤ ਆ। ਪਰ ਅੱਜ ਕੱਲ੍ਹ ਮੈਂ ਇਹ ਵੀ ਦੇਖਦੀ ਹਾਂ ਵੀ ਕਈ ਵਾਰੀ ਔਰਤਾਂ ਇਹਦਾ ਨਜਾਇਜ਼ ਫਾਇਦਾ ਵੀ ਉਠਾਉਂਦੀਆਂ।
ਹਾਂ, ਔਰਤ ਔਰਤ ਹੋਣ ਦਾ ਫਾਇਦਾ ਚੱਕਦੀ ਹੈ।
ਬਿਲਕੁਲ ਠੀਕ ਹੈ ਨਾ। ਫਿਰ ਉੱਥੇ ਉਹਦਾ ਖਾਮਿਆਜ਼ਾ ਬਾਕੀ ਕਮਿਊਨਿਟੀ ਨੂੰ ਵੀ ਭੁਗਤਣਾ ਪੈਂਦਾ।
ਹੂੰ ਨਾਲੇ ਇਹ ਵੀ ਨਹੀਂ ਹੁੰਦਾ ਕਿ ਹਰ ਵਾਰ ਬੰਦਾ ਹੀ ਗਲਤ ਹੋਵੇ।
ਬਿਲਕੁਲ, ਕੋਈ ਸ਼ੱਕ ਨਹੀਂ, ਅਸੀਂ ਪੂਰਕ ਹਾਂ ਇੱਕ ਦੂਜੇ ਦੇ।
ਬਿਲਕੁਲ।
ਠੀਕ ਹੈ, ਇੱਕ ਦੂਜੇ ਤੋਂ ਬਿਨਾਂ ਨਹੀਂ ਚੱਲ ਸਕਦੇ।
ਇਹ ਨਹੀਂ ਹੈਗਾ ਕਿ ਔਰਤ ਕਦੇ ਗਲਤੀ ਕਰ ਹੀ ਨਹੀਂ ਸਕਦੀ।
ਔਰ ਕੁਦਰਤ ਨੇ ਤਾਂ ਕੋਈ ਵੰਡੀ ਪਾਈ ਨਹੀਂ ਨਾ।
ਬਿਲਕੁਲ।
ਕੁਦਰਤ ਨੇ ਤਾਂ ਕਿਹਾ ਹੀ ਨਹੀਂ ਵੀ ਆਦਮੀ ਜ਼ਿਆਦਾ ਵਧੀਆ ਜਾਂ ਔਰਤ ਜ਼ਿਆਦਾ ਵਧੀਆ। ਠੀਕ ਹੈ, ਉਹਨੇ ਤਾਂ ਕਿਹਾ ਦੋਨੋਂ ਬਰਾਬਰ ਹੈ ਮੇਰੇ ਲਈ, ਦੋਨੇ ਇਕੱਠੇ ਚੱਲਣਗੇ ਤਾਂ ਸ੍ਰਿਸ਼ਟੀ ਦਾ ਵਿਕਾਸ ਹੋਏਗਾ।
ਹੂੰ ਹੂੰ ਬਿਲਕੁਲ। ਅੱਛਾ, ਹੁਣ ਰੀਸੈਂਟ ਕੋਈ ਤੁਸੀਂ ਰੈਸਕਿਊ ਕਰਕੇ ਲੈ ਕੇ ਆਏ ਹੋ ਕਿਸੇ ਨੂੰ? ਲਾਸਟ ਰੈਸਕਿਊ ਕਦੋਂ ਕੀਤਾ ਸੀ ਹੁਣ ਤੁਸੀਂ?
ਥੋੜ੍ਹੇ ਦਿਨ ਪਹਿਲਾਂ ਹੀ ਹੋਇਆ ਜੀ, ਇੱਕ ਲੜਕੀ ਨੂੰ ਲੈ ਕੇ ਆਂਦਾ।
ਅੱਛਾ।
ਮਤਲਬ ਆਪਾਂ ਜਦੋਂ ਪਹਿਲਾਂ ਬੈਠੇ ਹੋਏ ਸੀ, ਮੈਂ ਤੁਹਾਨੂੰ ਉਦੋਂ ਦੱਸ ਰਹੀ ਸੀ, MA B.Ed ਆ ਉਹ, ਪਰ ਸਿਸਟਮ ਤੋਂ ਦੁਖੀ ਹੈ, ਟੈਟ ਪਾਸ ਆ ਅਤੇ ਪਰ ਜੋਬ ਨਹੀਂ ਮਿਲੀ।
ਅੱਛਾ। ਅੱਛਾ, ਜੋਬ ਨਹੀਂ ਮਿਲੀ।
ਨਹੀਂ, ਤਾਂ ਉਹ ਡਿਪਰੈਸ਼ਨ ਚਲੀ ਗਈ, ਥੋੜ੍ਹਾ ਬਹੁਤਾ ਸੀਗਾ। ਫਿਰ ਉਹਦਾ ਵਿਆਹ ਹੋਇਆ, ਫਿਰ ਸਾਹਮਣੇ ਵਾਲਿਆਂ ਨੂੰ ਲੱਗਿਆ ਹੋਣਾ ਵੀ ਜ਼ਿੰਦਗੀ ਇੰਨੀ ਆਸਾਨ ਨਹੀਂ ਹੈ, ਉਹਨਾਂ ਨੇ ਸੈਪਰੇਸ਼ਨ ਕਰ ਲਈ।
ਅੱਡ ਹੋ ਗਏ।
ਹਾਂ, ਮਤਲਬ ਡਾਈਵੋਰਸ ਹੋ ਗਿਆ।
ਠੀਕ ਹੈ।
ਅਤੇ ਹੁਣ ਉਹ ਲੜਕੀ ਵਿਚਾਰੀ, ਮਤਲਬ ਪਹਿਲਾਂ ਹੀ ਸਦਮਾ ਸੀ, ਇੱਕ ਤਾਂ ਜੋਬ ਨਹੀਂ, ਜਿਹੜੇ ਦੂਜੇ ਬ੍ਰਦਰ ਸਿਸਟਰ ਉਹਨਾਂ ਨੂੰ ਜੋਬ ਮਿਲ ਗਈ, ਗੌਰਮੈਂਟ ਜੋਬ, ਤਾਂ ਉਹ ਥੋੜ੍ਹਾ ਜਿਹਾ ਉਹਨੂੰ ਫੀਲ ਹੋਣ ਲੱਗ ਗਿਆ ਵੀ ਉਹਨਾਂ ਨੂੰ ਮਿਲ ਗਈ, ਮੈਨੂੰ ਨਹੀਂ ਮਿਲੀ।
ਹੂੰ।
ਸਮਝ ਗਏ? ਤਾਂ ਹੁਣ ਦੇਖਦੇ ਹਾਂ ਰੱਬ ਦੀ ਕਦੋਂ ਕਿਰਪਾ ਉਹਦੇ 'ਤੇ ਹੁੰਦੀ, ਕਦੋਂ ਉਹਦੀ ਜ਼ਿੰਦਗੀ ਨੋਰਮਲ ਹੁੰਦੀ ਹੈ।